ਵੇ ਤੂੰ ਤਾਂ ਰੂੜੀ ਵੀ ਨੀ ਸੁੱਟਣ ਜਾਂਦਾ, ਖਾ ਖਾ ਪਸਰੀ ਜਾਨਾ, ਕੰਮ ਧੰਦਾ ਕਰ ਲਿਆ ਕਰੋ। ਸਲੀਨ ਆ।
ਹਾਂ, ਕੀ ਆ, ਕੀ ਆ?
Bell button.
ਆਉਂਦੇ 10 ਦਿਨਾਂ ਨੂੰ ਤੇਰੇ ਸੂਟ ਨਾਲ ਦਾ ਦੇਖੀਂ ਸਮਾਨ ਆਉਣ ਲੱਗ ਜਾਣਾ, ਸਾਗ ਖਾ ਖਾ ਕੇ। ਗਾਣਾ ਇਹਨਾਂ ਤੇ ਆਇਆ ਸੀ, ਤੇਰੇ ਮਹਿੰਦੀ ਰੰਗੇ ਪੱਗ ਦੇ ਪੇਚਾਂ ਉੱਤੇ ਮਰ ਗਈ ਮੈਂ। ਪੱਟ ਹੋਣਿਆ। ਤੇਲ ਚੋਵੋ ਓਏ, ਤੇਲ ਚੋਵੋ। ਅੱਜ ਤਾਂ ਊਂ ਵੀ ਹਰਾ ਹਰਾ। ਉਹਦਾ ਸਟਿੱਕਰ ਵੀ ਨੀ, ਮੈਂ ਤਾਂ ਆਪ ਨਹਾ ਕੇ ਹਟਿਆ ਸੀ ਹੁਣੇ। ਹੋਰ ਠੀਕ ਆ? ਐ ਪਾਇਆ ਏ ਫਿਰ ਰੇ। ਆ ਤਾਂ ਨਵਾਂ ਸੂਟ ਪਾਈ ਫਿਰਦੀ ਆ, ਲੈ ਸਟਿੱਕਰ ਵੀ ਨੀ ਲਾਇਆ। ਤੇਲ ਚੋਣ ਵਾਲੀ ਤਾਂ ਤਾਂ ਫਿਰਦੀ ਆ। ਆ ਜਾ, ਆ ਜਾ, ਤੇਲ ਚ ਆਪਾਂ ਕੁਛ ਬਣਾ ਹੀ ਲੈਨੇ ਆ। ਹਾਂ, ਕਿਵੇਂ ਜਸ਼ਨ, ਠੀਕ ਆ? ਹੈਂ? ਹੈਂ? ਚੋ ਦੇ।
ਸਾਨੂੰ ਸਿਰ ਨੂੰ ਲਾਉਣ ਨੂੰ ਦੇ ਦੋ।
ਮੇਰੇ ਲਾ ਦੇ ਸਿਰ ਨੂੰ। ਹਾਂ। ਨਹਾਤਾ ਮੈਂ ਕੇਸੀ। ਸਹੀ ਗੱਲ ਆ। ਕਿਉਂ? ਕੱਪੜੇ ਕੁੱਪੜੇ ਤਾਂ ਨਹੀਂ ਪ੍ਰੈਸ ਕਰਾਉਣ ਵਾਲੇ?
ਨਹੀਂ ਭਰਾਵਾ, ਤੰਗ ਹੋਣੇ।
ਆਹ ਤੇ ਸਾਡੇ ਤਾਂ ਢਿੱਗ ਲੱਗਿਆ ਪਿਆ, ਦੇਖ ਲਾ।
ਲਾਈ ਪਈ ਆ ਸੇਲ ਸੂਲ ਤਾਂ।
ਹੋਰ?
ਬਾਹਲੇ ਸੀ ਕੱਪੜੇ।
ਬਾਹਲੇ ਹੀ ਸੀ। ਹੋਰ ਫਿਰ ਕੀ ਕੀਤਾ ਅੱਜ?
ਰੇਹ ਪਾ ਕੇ ਆਏ ਤਾਂ ਖੇਤ। ਅੱਜ ਤਾਂ ਰੂੜੀ ਖਿਲਾਰ ਕੇ ਆਏ ਆ।
ਰੂੜੀ।
ਰੂੜੀ ਖਿਲਾਰ ਕੇ ਆਏ ਆ।
ਬਹਿ ਜਾ।
ਕਣਕ ਬੀਜਣੀ ਆ।
ਕੀ ਆਖ?
ਬੀਜਣੀ ਆ, ਕੁਰਸੀ ਲਿਆ ਦੇ ਤੇ ਕੁਰਸੀ ਪਈ।
ਤੂੰ ਤਾਂ ਵਿਹਲੇ ਆ। ਤੂੰ ਤਾਂ ਕੰਮ ਨਹੀਂ ਕੋਈ, ਕਾ ਧੰਦਾ ਨਹੀਂ ਗਾ।
ਵਿਹਲੇ ਵਰਗੇ ਵਿਹਲੇ।
ਹੋਰ ਕੀ ਆ?
ਅਸੀਂ ਵਿਹਲੇ ਹੋ ਕੇ ਵੀ ਕੰਮ ਵਾਲੇ ਆ, ਦੇਖ ਲਾ, ਘਰੇ ਹੀ ਨਹੀਂ ਖੜਦੇ, ਟਾਈਮ ਨਹੀਂ ਮਿਲਦਾ ਘਰੇ ਰਹਿਣ ਦਾ। ਇਹ ਤਾਂ ਅੱਜ ਵੀ ਕਹਿੰਦੀ ਸ਼ਹਿਰ ਜਾਣਾ।
ਕੌਣ?
ਸੋਹਣੇ। ਮੈਂ ਕਿਹਾ ਤੂੰ ਅੱਜ ਵੀ ਰੈਸਟ ਕਰ। ਲੈ ਦੱਸ ਹੁਣ ਕਿੱਥੋਂ ਸਮਾਇਆ?
ਮੈਂ ਅਮਨੇ ਦੀ ਬੁਟੀਕ ਤੋਂ ਸਮਾਇਆ।
ਰਾਇਲ ਮਹਾਰਾਣੀ ਬੁਟੀਕ ਕਹਿਣਾ, ਅਮਨੇ ਦੀ ਨਹੀਂ।
ਮੈਨੂੰ ਰਾਇਲ ਬੋਲਣਾ ਨਹੀਂ ਕਹਿਣਾ ਆਉਂਦਾ।
ਲੈ, ਰਾਇਲ ਮਹਾਰਾਣੀ ਬੁਟੀਕ, ਉੱਥੋਂ ਸਮਾਇਆ।
ਉੱਥੋਂ ਸਮਾਇਆ ਵਾ।
ਹਾਂ, ਸਲੀਨ ਦਾ।
ਸਲੀਨ ਦਾ।
ਇਹ ਤਾਂ ਹਰੀ ਹਰੀ ਬਣੀ ਫਿਰਦੀ ਐ।
ਉੱਥੋਂ ਹੀ ਲੈ ਕੇ ਉੱਥੇ ਹੀ ਸਮਾਇਆ ਵਾ।
ਸਲੀਨ ਥੋੜੀ ਆ ਇਹ।
ਹੋਰ?
ਸਲੀਨ ਹੀ ਆ।
ਸਾਟਨ।
ਸਲੀਨ ਆ।
ਨਹੀਂ।
ਹਾਂ। ਕੀ ਆ, ਕੀ ਆ?
Bell button.
Bell button ਥੋੜ੍ਹਾ ਹੁੰਦਾ, ਬੈਲ ਬਟਨ, ਬੈਲ ਬਟ।
ਚੱਲ ਕੋਈ ਨਾ ਵੀ ਜਿਹੜਾ ਮਰਜ਼ੀ ਹੋਇਆ।
ਹਾਂ, ਬੈਲ ਬਟ।
ਹੁਣ ਮਾਂ ਨੇ ਲੈ ਕੇ ਦੇਣਾ ਨਾ। ਹੁਣ ਇੱਕ ਤੂੰ ਲੈ ਕੇ ਦੇਣਾ।
ਹਾਂ, ਉਹਦੇ ਲੱਗਿਆ ਪਿਆ ਢੇਰ, ਜਿਹੜਾ ਮਰਜ਼ੀ ਲੈ ਜਾ ਚਾ ਕੇ।
ਮਾਂ ਨੇ ਲੈ ਕੇ ਦੇਣਾ ਹੁਣ। ਸਿਆਲ ਹੈ ਨਾ।
ਹਾਂ।
ਹੁਣ ਮਾਂ ਨੇ ਲੈ ਕੇ ਦੇਣਾ ਸਿਆਲ।
ਲੈ ਦਾਂਗੇ।
ਹੁਣ ਮਾਂ ਨੇ ਲੈ ਕੇ ਦੇਣਾ।
ਅਸੀਂ ਕਦੋਂ ਕਹਿੰਦੇ ਆ ਨਹੀਂ ਲੈ ਕੇ ਦੇਣਾ, ਲੈ ਦਾਂਗੇ ਭਾਈ।
ਆਹ ਐਂ ਕਰਦੇ ਆ, ਸਾਡੇ ਪਿੰਡ ਆਉਂਦੇ ਆ, ਅੱਧੀ ਰਾਤ ਜਾਗ ਕੇ ਵੜਦੇ ਚੋਰਾਂ ਵਾਂਗੂ। ਹੈਂ, ਵੀ ਇਹਨਾਂ ਨੂੰ ਕੋਈ ਦੇਖ ਨਾ ਲਵੇ ਵੀ ਆਇਆ ਵਾ ਕੋਈ ਇਹਨਾਂ ਦੇ।
ਹੋਰ ਕੀ ਆ, ਇਕੱਠ ਹੋ ਜੂ ਉੱਥੇ। ਮੈਂ ਕਿਹਾ ਇਹਦਾ ਟਾਈਮ ਨਾਲ ਰਾਤ ਨੂੰ ਜਾਈ।
ਇਕੱਠ ਹੋ ਜੂ ਉੱਥੇ ਜੇ। ਵਾਹ।
ਰਾਤ ਨੂੰ ਜਾ ਕੇ ਰਾਤ ਨੂੰ ਮੁੜੇ।
ਹਾਂ, ਸਾਰੇ ਪਿੰਡਾਂ ਦਾ ਇਕੱਠ ਹੋ ਜੂ।
ਭੇਜਿਆ ਸੀ ਡੈਡੀ ਨੂੰ ਮੈਂ।
ਅਸੀਂ
ਹਾਂ, ਡੈਡੀ ਗੇੜਾ ਕੱਢ ਕੇ ਤੇਰਾ ਮੁੜਿਆ।
ਉਹ ਤਾਂ ਮੁੜਿਆ ਆ।
ਹੋਰ।
ਅਸੀਂ ਸਾਰਾ ਲੌਂਗ ਲਾਣਾ ਲੈ ਕੇ।
ਆਹੋ, ਇਹ ਮੈਨੂੰ ਕਹਿੰਦਾ ਅਸੀਂ ਤਾਂ ਸਾਰੇ ਲੌਂਗ ਲਾਣਾ ਲੈ ਕੇ ਗਏ ਵੀ ਅੱਜ ਪਹੁੰਚੇ ਵੇ। ਉਹ ਅੱਛਾ, ਉਹਨਾਂ ਤੁਹਾਨੂੰ ਘੰਟਾ ਹੀ ਲੱਗਣਾ ਚਾਹੀਦਾ ਸੀ, ਤੁਸੀਂ ਸਾਰੀ ਦਿਹਾੜੀ ਲਾਤੀ।
ਘੰਟੇ ਲੱਗ ਗਏ 2.5।
ਬਾਹਰ ਤੇ ਮੁੜਿਆ ਤੇਰਾ ਪਿਓ ਤਾਂ।
ਹਾਂ।
ਹਾਂ, ਫੋਨ ਲਾਇਆ ਸੀ ਡੈਡੀ ਨੇ ਕਿਹਾ ਖੇਤ ਆ ਜਾਣਾ, ਮੈਨੂੰ ਕਿਹਾ ਖੇਤਾਂ ਨੂੰ ਕਿਹਾ ਖੇਤ ਆ ਜਾ। ਫਿਰ ਪਤਾ ਨਹੀਂ ਇਹਨੂੰ ਫੋਨ ਲਾਇਆ।
ਬੀਬੀ ਕਹਿੰਦੀ ਇੱਧਰ ਆਇਆ ਤਾਂ ਸਾਡੇ ਘਰੇ।
ਉਹਦਾ ਐਂ ਮੁੜਿਆ ਬਸ, ਉਹਨੇ ਨਾਲ ਹੀ ਲੱਤ ਲਾ ਕੇ ਘੁਮਾਤਾ ਮੋਟਰਾਂ ਵਾਲਾ ਇੱਧਰ ਨੂੰ, ਨਹੀਂ ਤੈਨੂੰ ਬਹਾ ਲਿਆਉਣਾ ਸੀ ਉਹਨੇ।
ਹੋਰ।
ਮੈਂ ਇਹਨੂੰ ਕਿਹਾ
ਮੈਂ ਆਖਿਆ ਸੀ ਚੱਲ ਕੰਮੇ ਆਜੂ ਪਹਿਲਾਂ ਤੇ ਜਸਨਾ ਮਗਰੋਂ ਆਜੂ ਰੇਹ ਪਾ ਕੇ।
ਉਹ ਕਹਿੰਦੀ ਚੋ ਬੱਕਰਾ ਖਾਣਾ।
ਨਹੀਂ, ਮੈਂ ਨਹੀਂ ਪੀਣਾ, ਨਹੀਂ ਪੀਣਾ ਨਹੀਂ।
ਇਹ ਕਹਿੰਦੀ ਬੱਕਰਾ ਖਾਣਾ ਅੱਜ, ਲੇਡੇ ਖਾਣੇ ਲੇਡੇ।
ਲੈ ਆਹ ਜਿਹੜੀ ਗੱਲ ਕਰਦੇ, ਉਹ ਕਹਿੰਦੇ ਮੋਮਸ ਲਿਆ ਕੇ ਦੇ।
ਹਾਂ, ਕੀ ਫੇਰ ਕਿਹਨੂੰ ਕਹਿੰਦਾ ਮੋਮਸ ਲਿਆ ਕੇ ਦੇ ਹੈ? ਉਹਨੂੰ ਕਿਹਾ ਕੌਣ ਉਹ ਕਹਿੰਦਾ?
ਉਹ ਕਹਿੰਦਾ ਮੋਮਸ ਖਾਣੇ ਆ।
ਹਾਂ, ਫੇਰ ਗਾਂ ਕੀ ਹੋਇਆ?
ਜਿਹੜਾ ਤੂੰ ਕਹਿੰਦਾ ਹੋਇਆ ਸੀਗਾ ਤੇ ਲੇਡੇ ਖਾਣਾ।
ਫਿਰ ਘਰੇ ਪਾ ਲੂਗੇ।
ਹੋਰ ਬਲ ਤਾਂ
ਚੱਕ।
ਬਾਹਰ ਦੀ ਨੀ ਗੱਲ, ਜਦੋਂ ਆਉਣ ਜਾਣ ਨੂੰ ਪਾਉਣਾ ਫਿਰ ਤਾਂ ਕਰਾ ਲਾਂ ਪ੍ਰੈਸ।
ਘਰੇ ਪਾ ਲੈਣੇ, ਆਉਣ ਜਾਣ ਨੂੰ ਬਥੇਰੇ ਪਏ ਆ।
ਕਿਉਂ ਅੱਜ ਕਿਹਾ ਬਥੇਰੇ ਪਏ ਆ, ਦੇਣੇ ਫੇਰ ਨਹੀਂ ਇਹਨੇ ਪਾਉਣੇ ਵੀ ਨਹੀਂ।
ਹੁਣ ਮੈਂ ਦੇਖੀ ਨੇ ਜਿਹੜੇ ਸਿਆਲਾਂ ਦੇ ਦੋ ਸੂਟ ਪਾਏ, ਉਹ ਮੈਂ ਫੇਰ ਕੱਢ ਦੇਣੇ।
ਹਾਂ।
ਕਿੱਦਾਂ ਕਿੱਦਾਂ ਲਾ ਫੋਨ?
ਮੈਂ ਲਾਇਆ ਸੀ ਇੱਕ ਦਿਨ।
ਕਿੱਦਾਂ ਦੱਸ ਆ ਮਾਮੇ ਦਾ ਫੋਨ ਮੈਂ ਉਦੋਂ ਹੀ ਚੱਕਦਾ।
ਮਾਮਾ ਫੋਨ।
ਮੇਰੀ ਗੱਲ ਸੁਣ ਲੈ, ਆ ਫੋਨ ਦਿਖਾ ਮੈਨੂੰ। ਕਿੱਦਾਂ ਲਾ ਤਰੀਕ ਦਾ ਫੋਨ ਕਿੱਦਾਂ ਲਾਇਆ?
4-5 ਦਿਨ।
ਆ ਆ ਜਾ, ਮੈਂ ਸ਼ਰਤ ਲਾ ਲਾਂਗਾ ਨਾ ਬਈ, ਸ਼ਰਤ ਲਾ ਲੈਣਾ ਮੇਰੇ ਸ਼ਰਤ ਲਾ।
ਇੱਕ ਇਹ ਹੋ ਗਿਆ, ਇੱਕ ਤਤਲਾ ਹੋ ਗਿਆ, ਉਹਨੇ ਫੋਨ ਹੀ ਨਹੀਂ।
ਮੈਂ ਕਹਿੰਦਾ ਮੈਨੂੰ ਫੋਨ ਦਿਖਾ ਦੇ ਚਾਰਾਂ ਪੰਜਾਂ ਦਿਨਾਂ, ਮੈਂ ਸ਼ਰਤ ਲਾਓ ਪਹਿਲਾਂ।
ਲਾ।
ਮਾਮੇ ਦੇ ਵੀ ਲਾਇਆ ਸੀ।
ਮਾਮੇ ਦਾ ਚੱਕਣਾ ਫੋਨ।
ਨਹੀਂ, ਮੇਰਾ ਤਾਂ ਵੀ ਅੱਜ ਦਾ ਆ ਗਈ ਸੀ ਬੈਕ।
ਉਹ ਵੀ ਚੱਕਦਾ ਮੈਂ ਫੋਨ ਚਾਹੇ ਬੈਕ ਕਾਲ ਕਰਾਂ। ਤੂੰ ਮੈਨੂੰ ਸ਼ਰਤ ਲਾ, ਮੈਨੂੰ ਸ਼ਰਤ ਲਾ।
ਅੱਜ ਤਾਂ ਬੈਕ ਕਾਲ ਆਈ ਆ।
ਕਿੰਨੇ ਕਿੰਨੇ ਸ਼ਰਤ ਲਾ, ਸ਼ਰਤ ਲਾ।
ਚੱਕਿਆ ਨਹੀਂ ਦੋ ਦਿਨ ਫਿਰ।
ਹਾਂ, ਉਹ ਤਾਂ ਚੱਕੇ ਨਹੀਂ ਬਈ।
ਐ ਉਹ ਮਾਰੇ ਨਾ ਮੈਨੂੰ ਸ਼ਰਤ ਉਹ ਵੀ ਚੱਕ।
ਫਿਰ ਭੈਣੇ, ਜਿੱਦਣ ਆਪਾਂ ਦੁਕਾਨ ਮੋਚਣ ਗਏ, ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਂ ਕਿਹਾ ਵੀ ਜਸ਼ਨ।
ਨਹੀਂ ਨਹੀਂ, ਉਹ ਕਬਾਲ ਕਿੱਧਰ ਗਏ? ਕਬਾਲ ਮੈਂ ਮਹੀਨਾ ਹੋ ਗਿਆ ਤੈਨੂੰ ਕਹੀ।
ਝੂਠਿਆ ਉਧਰੋਂ ਤਤਲੇ ਦੀ ਹਵਾ ਖਰਾਬ ਹੋਈ। WhatsApp ਖੋਲੀ।
ਲਾ ਉਹ ਵੀ ਦਿਖਾ
WhatsApp ਖੋਲ, WhatsApp ਖੋਲ, ਉੱਥੇ ਉਹ ਹਿਸਟਰੀ ਦਾ।
ਨਹੀਂ ਨਹੀਂ, ਮੈਂ ਨਾ ਆਏ ਕਿਵੇਂ ਹੁੰਦੀ ਆ? ਇਹ ਕਿੱਥੇ ਗਈ? ਆ ਲੈ, ਆ ਜਨਮ ਦਿਨ ਤੋਂ ਬਾਅਦ ਤੇਰਾ ਮੈਨੂੰ ਕੋਈ ਵੀ ਫੋਨ ਆਇਆ।
ਨਹੀਂ, ਮੈਂ ਲਾਇਆ।
ਠੀਕ ਆ, ਐ ਹੌਲੀ ਕਿਤੇ ਨੇ ਕੱਢੂਗੇ।
ਹੈ ਤਾਂ ਸਾਰਾ ਕੁਛ ਆ, ਕੱਢ 50 ਵੀਹਾਂ ਦਾ ਸ਼ਿਮਲਾ ਮਿਰਚ ਆਉਣੀ ਨਹੀਂ।
50 ਰੁਪਏ।
ਹੈ ਨੀ ਗੇ।
ਜਿੰਨੇ ਨਿਕਲੇ ਸਾਡੇ ਹੈ।
ਆ 20 ਸਾਈਡ ਤੇ ਰੱਖ ਦੇ।
ਮੇਰੀ ਗੱਲ ਸੁਣ, ਤੁਸੀਂ ਮੈਨੂੰ ਕਿੰਨੇ ਫੜਾਉਂਦੇ ਹੁੰਦੇ?
ਨਹੀਂ ਨਹੀਂ, ਮੈਨੂੰ ਤਾਂ ਨਹੀਂ, ਜਿੰਨੇ ਨਿਕਲੇ ਸਾਰੇ ਸਾਡੇ।
ਮੈਨੂੰ ਜਿੰਨੇ ਮੈਨੂੰ ਫੜਾਉਂਦੇ ਹੁੰਦੇ ਆ, ਓਨੇ ਮੈਥੋਂ ਲੈ ਲਿਆ ਕਰੋ।
ਜੇ ਤੂੰ ਕਮਾਉਣ ਲੱਗ ਕੇ ਦੇ ਦਿਆ ਕਰਾਂਗੇ।
ਰੱਖ ਦੇ ਜਿੰਨੇ ਨਿਕਲੇ ਸਾਡੇ। ਦੱਸ।
ਵੱਧ ਨਿਕਲੇ ਹੋਣੇ ਆ।
ਮੈਂ ਤਾਂ ਇਹਦਾ ਕਹਿੰਦਾ।
ਤੂੰ ਚੱਲੇ ਲੈਣ? ਲਿਆ ਜਾ ਭੱਜ ਕੇ ਵੀਰਾ ਵੀ।
ਜਾ ਮੈਂ ਦੇ ਕਰਾਂ, 20 ਕੁ ਹੋਰ ਕੱਢ ਦੇ ਯਾਰ।
ਗੋਭੀ ਦਾ ਫੁੱਲ ਵੀ ਇੱਕ ਹੋਰ ਦੇ।
ਇਹ ਮੰਮੂ ਵਾਂਗੂ, ਜਿਵੇਂ ਮੰਮੂ ਦੇ ਅੱਡ ਨਹੀਂ ਇਕੱਲੇ ਰੱਖਣ ਦੇ, 20-20 ਕਰਕੇ ਐ ਬੰਦੇ ਹੁੰਦੇ ਆ।
ਹਾਂ।
ਕਿਲੋ ਗੋਭੀ ਵੀ।
ਅੱਡੋ ਅੱਡ ਰੱਖੇ ਵੇ ਆ।
ਖੜਕਦੇ ਦਾ ਪਤਾ ਲੱਗ ਗਿਆ।
ਉਹਨਾਂ ਨੂੰ 100 ਦੇ ਦੇ ਦੋ।
ਲੈ, ਉਹ 50 ਮਸਾਂ ਕੱਢਦੀ ਆ, ਤੂੰ 100 ਤੇ ਆ ਗਈ।
ਲਈ ਆ, 100 ਦਾ ਹੈ ਹੀ ਨਹੀਂ। ਮੈਂ ਸਾਗ ਨਹੀਂ ਲਈ ਫਿਰ ਤਾਂ।
ਲੈ।
ਸਾਗ ਦਾ ਹੀ ਬੀਜਿਆ ਵਾ।
ਸਾਗ ਦਾ ਹਜੇ ਭੁਰਾ ਭੁਰਾ ਹੋਇਆ ਯਾਰ ਸਾਗ।
ਪੱਤਾ ਕੱਢਿਆ ਇੰਨਾ ਨਾ ਹਜੇ ਤੱਕ।
ਆਉਂਦੇ 10 ਦਿਨਾਂ ਨੂੰ ਤੇਰੇ ਸੂਟ ਨਾਲ ਦਾ ਦੇਖੀ ਸਮਾਨ ਆਉਣ ਲੱਗ ਜਾਣਾ ਸਾਗ ਖਾ ਖਾ ਕੇ। ਸਹੀ ਗੱਲ ਆ, ਇਹ ਨਹੀਂ ਹਰਾ ਖਾਣੋਂ ਹਟਦੀ ਮੰਮੀ ਵੀ। ਉਹਦੇ ਨੂੰ ਉਹ ਵੀ ਦੂਜੇ, ਇਹ ਵੀ ਇਹੋ ਜਿਹੇ ਨਾਲ ਰਲ ਗਈ ਇੱਕ।
ਵਧੀਆ ਸਾਗ ਹੁਣ ਸਵਾਦ ਲੱਗਦਾ।
ਸਾਗ ਤਾਂ ਉਦੋਂ ਸਵਾਦ ਲੱਗੂ ਜਦੋਂ ਉਹਨਾਂ 'ਚ, ਉਹਦੇ 'ਚ ਤੇਲ ਪੈ ਗਿਆ ਗੰਦਲਾਂ ਵਾਲਾ।
ਜਾ ਵੇ ਪਰੇ, ਐਵੇਂ ਹੀ ਉਹ ਤਾਂ ਗਾਂਹ ਹੁੰਦਾ ਵਾ।
ਤੇ ਆਹੋ, ਫਿਰ ਉਹ ਬਾਹਲਾ ਸਵਾਦ ਹੁੰਦਾ ਸਾਗ ਤਾਂ।
ਵਧੀਆ ਬਣਦਾ ਵਾ।
ਦਾ ਤੇਲ ਮਾਰਦਾ ਗੱਲਾਂ, ਹੁਣੇ ਤੇਲ ਪੈ
ਹੁਣੇ ਤੇਲ ਭਾਲਦਾ ਵਾ। ਹੈਂ?
ਰਹਿ ਪਾ ਧਾਰਾਂ ਇਹ ਚੋਲਦੀ, ਧਾਰਾਂ ਇਹਨੇ ਚੋ ਲੈਣੀਆਂ।
ਡੈਡੀਆਂ ਦੇ ਸਾਹਮਣੇ ਧਾਰ ਚੋਣੀ ਆਉਂਦੀ ਨਹੀਂ।
ਸਿੱਖ ਲਾ, ਕੰਮੇ ਕੋਲੇ ਲਾਇਆ 2 ਦਿਨ।
ਹਾਂ, ਸਿਖਾ ਦੂੰ ਬੈਂਦੀ ਮੈਂ ਤਾਂ।
ਧਾਰਾਂ ਚਕਾਉਣ ਤੇ ਸਿੱਖਿਆ।
ਮੰਮੀ ਨੂੰ ਪੁੱਛ ਲੈਣਾ ਵਾ। ਅਸੀਂ ਛੋਟੇ ਪੰਜਵੀਂ, ਚੌਥੀ ਪੰਜਵੀਂ ਪੜ੍ਹਦੇ ਜਦੋਂ ਅਸੀਂ ਧਾਰਾਂ ਚੋਣ ਸਿੱਖ
ਜਦੋਂ ਨਾਲੀ 'ਚ ਪੈਰ ਪਾਉਣ ਲੱਗ ਗਈ ਸੀ।
ਸਾਡੇ ਗਾਂ ਮੱਝ ਹੁੰਦੀ, ਗਾਂ ਸੀ।
ਹੈਪੀ ਭੈਣੇ ਫੋਨ ਕਰੀ ਜਾਂਦੀ ਆ।
ਇਹ ਗਾਂ ਸੀ।
ਹਾਂ।
ਉਹ ਨਾ ਦੂਜੇ ਨੇ ਮੈਂ ਐਡਾ ਆਕੜਾ ਜਿਹਾ ਹੋਣਾ ਨਾ, ਮੈਂ ਕਹਿਣਾ ਐ ਪੱਠੇ ਸੱਟ ਕੇ ਨਾ ਗਾਂ ਨੇ ਲੱਤ ਮਾਰੀ, ਮੈਂ ਗਾਂ ਦਾ ਥਣ ਨਹੀਂ ਛੱਡਿਆ ਸੀ ਮੈਂ।
ਉਹ ਲੈ।
ਪੈਂਟਾਂ ਸੁਣਾਇਆ ਕਰ ਪਲਾਜੋ।
ਲੈ।
ਨਾ ਹੋਰ।
ਉਹ ਤਾਂ ਵੇਖ ਲਿਆ।
ਆਏ ਹੋਏ ਸੀਗੇ, ਫੇਰ ਖਣੀ ਕੌਣ ਆ ਗਿਆ, ਮੈਂ ਤਾਂ ਨਹੀਂ ਚੱਕਿਆ ਹੁਣ।
ਕਿਉਂ ਉਧਰ ਗਈ? ਹਾਂ। ਹੂੰ ਕੀ ਹੁੰਦਾ? ਹਾਂਜੀ ਹੁੰਦਾ।
ਆਹ ਤੇ ਭੈਣੇ ਆਈ ਹੋਈ, ਤੁਸੀਂ ਤਾਂ ਆਉਂਦੇ ਨਹੀਂ।
ਇਹ ਤਾਂ ਰਾਤ ਰਹਿਣ ਆਈ ਅੱਜ।
ਅੱਜ ਰਾਤ ਰਹਿਣ ਆਏ ਨੇ। ਆ ਜਾਓ।
ਨਾ, ਮੈਂ ਨਹੀਂ ਆਉਂਦੀ।
ਨਾ, ਤੁਹਾਡੇ ਜਿੰਨਾ ਵਿਹਲਾ ਕੌਣ ਆ? ਆ ਜਾਓ।
ਲੈ, ਉਹ ਹੁਣ ਤਾਂ ਹੈਪੀ ਇਹਦਾ ਦਰ ਗੱਲ।
ਆਉਣਾ 20 ਨੂੰ ਆਉਣਾ ਨਾ ਕੇਕੀ ਨੂੰ।
ਇਹ ਤਾਂ ਬਾਹਲੀ ਗਲਤ ਲੈ, ਵਿਹਲੀ ਆ ਹੈਪੀ, ਤੂੰ ਦੱਸ ਇਹਨੂੰ।
ਹਾਂ।
ਤੇਰੇ ਜਿੰਨੇ ਕੰਮ ਹੈਗਾ ਤੈਨੂੰ ਹੈਪੀ ਭੈਣੇ ਜਿੰਨੇ? ਸਾਰਿਆਂ ਨਾਲੋਂ ਵੱਧ ਕੰਮ ਕਰਦੀ ਐ ਹੈਪੀ।
22 ਨੂੰ ਆਉਂਗੀ।
22 ਨੂੰ ਆਊ ਭੈਣੇ।
ਦੇਖ ਕੇ ਆਊਂ ਸਾਰੇ ਸਾਰੇ।
ਦੇਖੋ, ਪਹਿਲਾਂ ਲੋਕ ਕਮੈਂਟਾਂ 'ਚ ਕਹਿੰਦੇ ਹੁੰਦੇ ਸੀ ਹੈਪੀ ਭੈਣੇ ਨੂੰ ਵੀ ਭੈਣੇ ਸਹੁਰੇ ਕਿਉਂ ਨਹੀਂ ਜਾਂਦੀ, ਇੱਥੇ ਰਹਿੰਦੀ ਆ। ਹੁਣ ਕਿਸੇ ਦਾ ਕਮੈਂਟ ਆਇਆ ਹੋਇਆ, ਹੈਪੀ ਭੈਣੇ ਕਾਹਤੋਂ ਨਹੀਂ, ਕਿੰਨਾ ਟਾਈਮ ਹੋ ਗਿਆ।
ਲੈ ਦੇਖ ਲਾ, ਕਹਿੰਦੀ ਹਾਂ ਬਿੱਲੀਏ, ਲੈ। ਕੀ ਕਹਿੰਦੀ? ਕਹਿੰਦੀ ਹਾਂ ਬਿੱਲੀਏ, ਦੇਖ ਲੈ ਕਬਜ਼ੇ ਵਾਲੀ ਕਹਿੰਦੀ। ਲੈ ਦੇਖੀ।
ਆ ਤੂੰ ਸੂਟ ਕਿਹੜਾ ਚਾੜ੍ਹੀ ਬੈਠੀ ਆ?
ਆ ਲੈ ਸੂਟ ਹੀ ਦੱਸ। ਸੂਟ ਅੱਜ ਨਵਾਂ ਨਵਾਂ ਸੂਟ ਏ। ਪਰਸੋਂ ਵੀਰਵਾਰ ਲੰਘ ਕੇ ਗਿਆ, ਉਦਣ ਚੱਕ ਕੇ ਲਿਆਈ ਆ, ਚੌਂਕੀ ਚੌਂਕੀ ਲਾਈ ਸੀ ਇਹਨੇ।
ਚੌਂਕੀ ਚੌਂਕੀ ਲਾਈ ਸੀ ਬਾਬਿਆਂ ਦੀ, ਤੈਨੂੰ ਪਤਾ ਨਹੀਂ ਆ?
ਅੱਜ ਤਾਂ ਸੁਮਨੇ ਸੁਰਖੀ ਸੁਰਖੀ ਲਾਈ ਬੈਠੀ ਓਏ।
ਤਾਂ ਹੀ ਤਾਂ ਮੈਂ ਤੈਨੂੰ ਕਹੀ ਤੇ ਜਾਨੀ ਆ ਮੈਂ ਤੈਨੂੰ।
ਤਿਆਰ ਹੋ ਕੇ ਆਈ ਆ ਪੂਰੀ ਅੱਜ ਤਾਂ।
ਹਾਂ।
ਸਹੀ ਗੱਲ ਆ।
ਸੁਮਨੇ ਹੁਣ ਤਾਂ ਰੂੜੀ ਸੱਟ ਕੇ ਆਈ ਆ ਖੇਤ ਦੇ।
ਚੱਕ।
ਰੂੜੀ ਸੱਟ ਕੇ ਨਾ, ਰੂੜੀ ਸੱਟ ਕੇ ਨਾਲ ਲਾ ਗਈ ਵਿਹਲੇ ਹੋ ਕੇ।
ਹਾਂ, ਇਹੀ ਤਾਂ ਨੇੜੇ ਦਾ ਸੌਖ ਆ।
ਵੇ ਤੂੰ ਤਾਂ ਰੂੜੀ ਵੀ ਸੱਟਣ ਜਾਂਦਾ, ਖਾ ਖਾ ਪਸਰੀ ਜਾਂਦਾ, ਕੰਮ ਧੰਦਾ ਕਰ ਲਿਆ ਕਰੋ, ਖੇਤ ਬੰਨੇ ਜਾਇਆ ਕਰੋ, ਸਿਹਤ ਘਟਾਓ, ਐਡੇ ਢਿੱਡ ਲਮਕਾਏ ਆ।
ਖਾਂਦੇ ਪੀਂਦੇ ਘਰਾਂ ਦੇ ਆ।
ਤੇ ਖਾਂਦੇ ਅਸੀਂ ਮਾੜੇ ਘਰਾਂ ਦੇ ਆ?
ਹਾਂ।
ਅਸੀਂ ਵੀ ਖਾਂਦੇ ਪੀਂਦੇ ਘਰਾਂ ਦੇ ਆ, ਨਾਲ ਖੇਤਾਂ 'ਚ ਕੰਮ ਕਰਾਉਨੇ ਆ।
ਹੂੰ।
ਇੱਥੇ ਵੀ ਖੇਤਾਂ ਦਾ ਕਰਦੇ।
ਇਹਦਾ ਬੇਲੀ ਆ ਯਾਰ।
ਇੱਥੇ ਵੀ ਤੇਰਾ ਤਾਂ, ਇੱਥੇ ਵੀ ਖੇਤਾਂ ਦਾ ਤਾਂ ਗਾਂਹ ਵੀ ਖੇਤਾਂ ਦਾ ਕੀਤਾ।
ਇਹਦਾ ਬੇਲੀ ਆ ਹੈਪੀ ਤਾਂ। ਹੈਪੀ ਜਿੰਨਾ ਕਾਮਾ ਖਾਉਣਾ ਯਾਰ।
ਬੇਲੀ ਆ, ਫੋਨ ਖੜਕਾਈਏ, ਫਲਾਣੇ ਨੰਬਰ ਭੇਜ ਦੇ ਤੇ ਉਹ ਕਿਹ ਨੰਬਰ ਭੇਜ ਦਿਆਂ ਤੈਨੂੰ ਮੈਂ।
ਉਹ ਗਲਤੀ ਕਰ ਗਈ। ਅੱਧਾ ਗਾਣਾ ਤਾਂ ਹੈਪੀ ਨੇ ਸ਼ੇਅਰ ਕੀਤਾ, ਆਪਣਾ ਗਰੁੱਪ ਬਣਾਏ ਵੇ ਇਹਨੇ, ਲਿੰਕ ਪਾਈ ਗਈ।
ਲੈ ਲਿੰਕ ਪਾਈ ਗਏ ਤਾਂ ਬਹੁਤ ਲਿੰਕ ਬਣਾਏ ਆ।
ਹੁਣ ਸੂਟ ਲੈਣਾ ਭਰਾ।
ਚੱਕ ਲੈ।
ਸੂਟ ਲੈਣਾ।
ਉਹ ਸੂਟਾਂ ਤੋਂ ਨਾ ਰੱਜਿਆ ਕਰੋ, ਉਧਰੋਂ ਆ ਕੇ ਕਹਿਣ ਲੱਗ ਗਈ ਮੈਂ ਸੂਟ ਲੈਣਾ, ਉਧਰੋਂ ਤੂੰ ਨਾ।
ਹਾਂ, ਇਹਨਾਂ ਦਾ ਆਪਾਂ ਕਰਨਾ ਨਹੀਂ ਗਾਣਾ ਪੈਂਦਾ, ਕੋਈ ਨਹੀਂ ਕਰਿਆ ਕਰਨਾ, ਆਪਾਂ ਨਹੀਂ ਕਰਿਆ ਕਰਨਾਗਾ।
ਤੂੰ ਤਾਂ ਵਧਾਈਆਂ ਮੈਨੂੰ ਦਿੱਤੀਆਂ।
ਆਏ ਮੈਂ ਤਾਂ ਵਧਾਈਆਂ ਦਿੱਤੀਆਂ ਤੇ ਦਿੱਤੀਆਂ ਕਿ ਦਿੱਤੀਆਂ ਵਧਾਈਆਂ ਤੈਨੂੰ ਪਹਿਲਾਂ ਦਿੱਤੀਆਂ।
ਹਾਂ ਬਈ, ਚਰਨੇ ਬਾਈ ਨਾ ਬਈ, ਸਹੀ ਗੱਲ ਆ, ਬਾਈ ਨੇ ਦਿੱਤੀਆਂ। ਉਹ ਕਹਿੰਦਾ ਬਾਈ ਮੈਨੂੰ ਬਹੁਤ ਸੋਹਣਾ ਲੱਗਿਆ, ਮੈਂ ਤਾਂ ਆਪ ਹੈਰਾਨ ਹੋ ਗਿਆ, ਮੈਂ ਕਿਹਾ ਚਰਨੇ ਬਾਈ ਦਾ।
ਕਿਹਾ ਕਿਸੇ ਨੂੰ, ਉਹ ਕਹਿੰਦਾ ਇਹ ਮੇਰੇ ਸਾਲੇ ਦਾ ਗੀਤ ਆ, ਉਹਨੇ ਕਹਿੰਦਾ ਤੇਰੇ ਸਾਲੇ ਦਾ ਗੀਤ ਆਇਆ ਵਾ, ਦੁਕਾਨ ਵਾਲਾ ਕਹਿੰਦਾ ਤੇਰੇ ਸਾਲੇ ਦਾ ਗੀਤ, ਉਹ ਕਹਿੰਦਾ ਹਾਂ ਲਿੰਕ ਕਰੋ, ਕਹਿੰਦਾ ਕੀ ਕੀ ਸ਼ੇਅਰ ਕਰੋ ਕਹਿੰਦਾ।
ਲਿੰਕ ਕਰੋ।
ਨਹੀਂ, ਇਹਨੂੰ ਕਹਿੰਦਾ ਸ਼ੇਅਰ ਕਰੋ, ਗਾਣ ਕਹਿੰਦਾ ਸ਼ੇਅਰ ਕਰੋ।
ਹੋਰ ਕੀ ਆ, ਉਧਰੋਂ ਕਾਲੇ ਬਾਈ ਨੇ ਤਾਂ ਕਹਿੰਦੇ ਭੁੰਡੀ ਤੇ ਲਿਖਾ ਲਿਆ, ਰਸਮਾਂ ਨਾਲ ਵਿਆਹੁਣ ਆ ਗਿਆ।
ਹਾਂ ਇਹ ਮੈਂ ਵੀ ਤੇ ਚੜਾਈ ਕੀਤੀ ਆ ਨਾ ਬਈ।
ਹਾਂ।
ਹਨਾ ਬਈ, ਤੂੰ ਸਾਨੂੰ ਟੀਚਰਾਂ ਕਰਦਾ ਤੇ ਤੇਰੇ ਗੀਤ ਦੀ ਚੜਾਈ ਕੀਤੀ ਆ।
ਬਈ ਆਪਾਂ ਤਾਂ ਕੋਈ ਨਹੀਂ ਟੀਚਰਾਂ ਕਰਦੇ।
ਹੈਂ?
ਓਏ ਮੇਰੀ ਗੱਲ ਸੁਣਦਾ ਕਿ ਹਜੂਰ ਸਾਹਿਬ ਜਾਣੋ ਕਿ ਦੱਸ ਦੇ ਸੀ ਕੁਛ।
ਹਜੂਰ ਸਾਹਿਬ ਜਾਣਾ ਆ, ਕਬਜ਼ਿਆਂ ਵਾਲੀ ਮੁੱਕਰ ਗਈ ਯਾਰ।
ਉਹ ਕਿਹੜਾ ਮੇਰੇ ਤੋਂ ਪੜਦਾ ਵਾ ਜਾਂ ਮੈਂ ਪੜਾਉਣੀ ਆ, ਉਹ ਟਿਊਸ਼ਨ ਤੇ ਜਾਂਦਾ ਵਾ, ਟਿਊਸ਼ਨ ਤੇ ਆ।
ਬਾਟੂ ਸੰਦ ਜਾਂਦਾ, ਖੇਡ ਖੂੜ ਕੇ ਮੁੜਿਆ ਉਹਨਾਂ ਗੱਲਾਂ ਕਰਕੇ। ਚਲੋ।
ਚੱਲ ਕੋਈ ਨਾ, ਪਾਸ ਹੋ ਜਾਣਾ, 12 ਕਰ ਦੇਣਾ ਅਗਲੇ ਇਹਨਾਂ ਨੇ।
ਲੈ ਵੀ।
ਕਰ ਦੇਣਾ ਸਾਰਾ ਕੁਛ।
ਹਾਂ, ਵਾਹਿਗੁਰੂ
ਜੇ ਪੜੂਗਾ ਫੇਰ ਹੀ ਵਾਹਿਗੁਰੂ ਕਰੂ।
ਇਹ ਬਾਬਾ ਪਟਲ ਪੱਕੀਆਂ ਪਕਾਈਆਂ ਕਰ ਲੈ, ਬਸ ਉਹ ਗੱਲ ਆ, ਬਾਬੇ ਨੇ ਆਪੇ ਕਰ ਦੇਣਾ, ਪੜਨ ਪਰ ਡੱਕਾ ਨਾ ਆਵੇ।
ਹੂੰ।
ਨਹੀਂ, ਐ ਤਾਂ ਮੇਰਾ ਮੁੰਡਾ ਪੜਦਾ, ਇਹ ਵੀ ਨਹੀਂ ਗਿਰਿਆ ਹੋਇਆ ਹੈ, ਕੀ ਕਰਦੇ ਆਗੇ।
ਐ ਬਦਨਾਮ ਕਰਦੇ ਆ।
ਹਾਂ, ਗੋਭੀ 1.5 ਕਿਲੋ ਸੀ ਦੋ।
ਬਦਨਾਮ ਕਰਦੇ ਐ ਮੀਆਂ।
ਆਹ ਸੂਟ ਤਾਂ ਸੁਬਹ ਬੰਦ ਕਰ।
ਇਹਨੂੰ ਦੱਸ, ਇਹਨੂੰ ਖੜਾ ਕੇ ਯਾਰ ਪਹਿਲਾਂ ਸੂਟ ਦਿਖਾ।
ਤੂੰ ਤਾਂ ਮੈਂ ਨੀਲ ਸੱਟ ਲੇਂਗੀ। ਹਾਂ। ਆਹ ਜਿਹੜੇ ਚੋਲੇ ਪਾ ਪਾ ਨੂੰ ਮੈਂ ਤੈਨੂੰ ਕਹਿੰਦੀ ਨਾ ਕਿੱਥੇ ਸਮਾਏ ਆ ਤੁਸੀਂ।
ਹਾਂ।
ਮੈਂ ਕਿਹਾ ਮੇਰਾ ਵੀ ਇਹਦੇ ਨਾਲ ਦੀ ਆ, ਮਹਿੰਦੀ ਆ ਜਿਹੀ ਆ, ਮੜੇ ਖੜੀ ਹੋ।
ਮੈਂ ਨਹੀਂ ਆਉਣਾ ਕਰਨਾ, ਨਜ਼ਰ ਲਾ ਦੇਂਗੀ।
ਆ ਲੈ।
ਬਾਂਹ ਦਿਖਾਈ ਕਿਵੇਂ ਆ?
ਮੈਂ ਨੀ ਦਿਖਾਉਣੀ, ਕੌਣ ਦਿਖਾਉਣੀ?
ਇਹਦਾ ਗਾਣਾ ਇਹਨਾਂ ਤੇ ਆਇਆ ਸੀ, ਤੇਰੇ ਮਹਿੰਦੀ ਰੰਗ ਪੱਗ ਦੇ ਪੇਚਾਂ ਉੱਤੇ ਮਰ ਗਈ ਮੈਂ, ਪੱਟ ਹੋਣਿਆ।
ਦੇਖ ਲੈ।
ਆਪਣੇ ਨਾਲ ਦਾ ਹੀ ਸੋਹਣੇ ਵੀ ਆਪਣੇ ਨਾਲ ਦਾ।
ਲੈ ਦਿਖਾ, ਦੱਸ ਦੇ ਹੁਣ ਤਾਂ ਉਹਨੂੰ ਅੱਜ ਵੀ ਪੂਰੀ ਲੱਗ ਗਈ ਵੀ ਇਹ ਕੀ ਹੋ ਗਿਆ, ਇਹ ਹੋ ਕੀ ਗਿਆ ਉਹਨੂੰ ਹੁਣ, ਇਹ ਹੋ ਗਿਆ ਵੀ।
ਤੇਰੇ ਕੋਲ ਮਹਿੰਦੀ ਵਾਲਾ?
ਇਹ ਵੀ ਉੱਥੋਂ ਆਇਆ ਰਾਇਲ ਮਹਾਰਾਣੀ ਬੁਟੀਕ ਤੋਂ ਹੀ।
ਨਹੀਂ, ਮੈਂ ਉਹਨੇ ਦਿੱਤਾ ਮਹਾਰਾਣੀ ਬੁਟੀਕ ਤੇ। ਉੱਥੇ ਸਮਾ ਕੇ ਉੱਥੇ ਲੈ ਕੇ ਉੱਥੇ ਹੀ ਸਮਾਇਆ।
ਸਹੀ ਗੱਲ ਆ।
ਹਾਂ।
ਇਹਨੂੰ ਦਿਖਾ ਦੇ ਯਾਰ, ਸੂਟ ਦਿਖਾ ਦੇ। ਹਾਂ, ਆਹ ਦੇ ਸਲਵਾਰ ਤੇ ਐਂ ਕਰੀਂ, ਮੈਂ ਵਲੌਗ ਬਣਾ ਲੈਣਾ, ਤੜਕੇ ਦੇਖ ਲਈਂ। ਆਹ ਦੇ ਸਲਵਾਰ ਤੇ ਵੀ ਕਢਾਈ ਆ, ਆਹ ਮੂਹਰੇ ਪੱਲੇ ਜੇ ਤੇ ਵੀ ਕਢਾਈ ਆ, ਬਾਹਾਂ ਤੇ ਵੀ, ਚੁੰਨੀ ਤੇ ਵੀ।
ਨਹੀਂ, ਮੈਂ ਕਿਹਾ ਸਾਡੇ ਨਾਲ ਦਾ ਹੀ ਆ, ਸੁਮਨ ਦਾ ਵੀ।
ਨਹੀਂ, ਤੁਹਾਡੇ ਨਾਲ ਦਾ ਨਹੀਂ, ਇਹਦਾ ਤਾਂ ਅੱਡ ਆ।
ਕੰਮੇ ਦਾ ਅੱਡ।
ਸੂਟ ਨਾਲ ਫਰਕ ਆ ਮੇਰਾ।
ਹਾਂ, ਕੰਮੇ ਵਾਲਾ ਮਹਿੰਗਾ ਵਾ।
ਜਦ ਤੁਸੀਂ ਮੇਰੇ ਨਾਲ ਰਲਾਉਂਦੇ ਨਾ, ਮੈਂ ਅੱਡ ਹੀ ਰਹਿਣਾ।
ਲੈ, ਇਹ ਕਹਿੰਦੀ ਆ, ਮੈਨੂੰ ਵੀ ਹੁਣ ਅੰਮ੍ਰਿਤ ਛਕਾ ਦੇ, ਫੇਰ ਹੀ ਨਾਲ ਰਲੇਂਗੀ ਤੂੰ।
ਆਹੋ, ਛਕੋ ਅੰਮ੍ਰਿਤ ਤਾਂ ਵਧੀਆ ਵਾ, ਅੰਮ੍ਰਿਤ ਦੇ ਨਾਲ ਜਾਣਾ, ਕੁਛ ਨਹੀਂ ਜਾਣਾ ਨਾਲ।
ਸਹੀ ਗੱਲ ਆ। ਚੱਲ 40 ਮੁਕਤੇ ਨਾਂ ਸੁਣਾ।
ਲੈ।
ਫੇਰ ਸੂਟ ਲੈ ਕੇ ਦਵਾਂਗੇ।
ਹਾਂ, ਉਹਦੀ ਸੂਟ। 40 ਮੁਕਤੇ ਨਾਂ ਸੁਣਾ ਦੇ, ਉਹਦੀ ਸੂਟ ਹੁਣੇ ਹੀ।
ਹੈਂ?
ਪੰਜ ਪਿਆਰੇ ਨਾਂ ਸੁਣਾ ਦੇ ਹੁਣੇ ਹੀ ਸੂਟ।
ਭਾਈ ਦਇਆ ਸਿੰਘ, ਭਾਈ ਧੰਨ ਸਿੰਘ, ਭਾਈ ਹੁਕਮ ਸਿੰਘ, ਭਾਈ ਸਾਹਿਬ ਸਿੰਘ।
ਚਾਰ ਹੀ ਹੋਏ ਆ।
ਭਾਈ ਦਇਆ ਸਿੰਘ।
ਲੈ, ਦੋ ਹੀ ਹੋ ਗਿਆ ਭਾਈ ਦਇਆ ਸਿੰਘ ਤਾਂ।
ਕਿਉਂ? ਭਾਈ ਦਇਆ ਸਿੰਘ, ਭਾਈ ਧੰਨ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਭਾਈ
ਹਾਂ।
ਧਰਮ।
ਭਾਈ ਕਰ ਜਾ। ਭਾਈ ਭੁੱਲ ਗਏ ਭਾਈ।
ਭਾਈ ਧਰਮ ਸਿੰਘ। ਹਾਂ।
ਹਾਂ, ਦੇਖਿਆ, ਤੇਰੇ ਨਾਲ ਤਾਂ ਕੰਮੇ ਵਧ ਗਿਆ ਵਾ, ਇਹਨੂੰ ਚੇਤੇ ਆ।
ਭਾਈ ਧੰਨ ਸਿੰਘ ਕਹਿ ਤਾਂ ਦਿੱਤਾ, ਪੰਜ ਸੁਣਾ ਤਾਂ ਦਿੱਤੇ।
ਹਾਂ, ਨਹੀਂ, ਕੈਂਸਲ ਹੋ ਗਿਆ ਸੂਟ ਤੇਰਾ, ਹੁਣ ਕੰਮੇ ਨੂੰ ਗਿਆ।
ਮੈਂ ਨਹੀਂ ਲੈਣਾ ਭਰਾਵਾ।
ਉਹਦੇ ਉਧਰ ਦੂਜੇ ਫੋਨ ਤੋਂ ਦੇਖੀ ਜਾਂਦੀ ਹੈ।
ਹੁਣ ਥੱਲੇ ਹੋ ਗਈ। ਹਾਂ।
ਹੁਣ ਤਾਂ ਓਏ ਸੱਚ ਪਾਰਟੀ ਲੈਣੀ ਆ ਨੇ, ਫੋਨ ਲੈ ਲਿਆ।
ਬਿੱਲਾ, ਹੁਣ ਮੂੰਹ ਤਾਂ ਨੂੰ ਕਰਨੀ।
ਹਾਂ, ਪਾਰਟੀ ਲੈਣੀ ਆ।
ਨਹੀਂ, ਉਹ ਤਾਂ ਐਪਲ ਦਾ ਫੋਨ ਲੈ ਲਿਆ ਵਾ। ਹੁਣ ਨੰਬਰ ਉਹ ਹੈਂਗ ਕਰਤਾ, ਹੁਣ ਐਪਲ ਦਾ ਲੈ ਲਿਆ।
ਮੁੰਡਾ ਸੋਹਣੀ ਨਹੀਂ ਆਈਫੋਨ ਵਰਗਾ, ਜਣੇ ਖਣੇ ਨਾਲ ਹੁੰਦਾ ਨਹੀਂ ਅਟੈਚ ਗੋਰੀਏ। 40 ਮੁਕਤਿਆਂ ਦੇ ਨਾਂ ਸੁਣਾਉਣੇ ਆ, ਦੇਖੀ।
ਭਾਈ ਦਇਆ ਸਿੰਘ, ਭਾਈ ਧੰਨ ਸਿੰਘ, ਭਾਈ ਸਿੰਘ, ਭਾਈ ਮੋਹਕਮ ਸਿੰਘ।
ਦੇਖੀ ਜਾਂਦੀ ਦੇਖ ਦੇਖ ਕੇ। ਉਹ ਦੂਜੇ ਫੋਨ ਤੇ ਚਲਾ ਲਿਆ।
ਦੂਜੇ ਫੋਨ ਤੇ ਚਲਾ ਲਿਆ।
ਫੋਨ ਦੂਜਾ ਹੈ ਹੀ ਨਹੀਂਗਾ ਮੇਰੇ ਕੋਲੇ।
ਆ ਦਿਖਾ ਉਧਰ ਨੂੰ ਘੁਮਾ ਕੈਮਰਾ।
ਪਹਿਲਾਂ ਅਸੀਂ ਦਇਆ ਸਿੰਘ, ਫਿਰ ਆਏ ਧੰਨ, ਫਿਰ ਧੰਨ ਸਿੰਘ, ਧੰਨ ਸਿੰਘ, ਫਿਰ ਹਿੰਮਤ, ਫਿਰ ਹਿੰਮਤ ਸਿੰਘ, ਫਿਰ ਹਿੰਮਤ ਸਿੰਘ।
ਠੀਕ ਆ ਜੀ।
ਮੋਹਕਮ ਸਿੰਘ, ਭਾਈ
ਚੰਗਾ।
ਓਕੇ ਜੀ, ਡਿਟੇਲ ਚ ਦੱਸਤਾ ਹੁਣ ਤਾਂ। ਚਲੋ ਜੀ।
ਚਲ ਓਕੇ ਭੈਣੇ, ਸਤਿ ਸ੍ਰੀ ਅਕਾਲ, ਓਕੇ ਬਾਏ। ਚੰਗਾ ਵੀ ਜਸ਼ਨ, ਓਕੇ। ਲੈ ਤੂੰ ਨਿਕਲੀ ਨਹੀਂ।
ਜਿੱਧਰ ਦੀ ਮਰਜ਼ੀ ਜਾਵੜਾ।
ਇਹਨੂੰ ਮੰਮੀ ਗੇੜਾ ਦਵਾ ਕੇ ਲਿਆਇਆ ਕਰ ਯਾਰ ਤੜਕੇ, ਉਹ ਨਾ ਜਦੋਂ ਗੁਰਦੁਆਰੇ ਗਈ ਇਹਨੂੰ ਨਾਲ ਲੈ ਕੇ ਜਾਈ।
ਹਾਏ, ਸਾਡਾ ਮੋਟਰ ਤਾਂ ਨਹੀਂ ਬੰਦ ਹੋ ਗਿਆ।
ਉਹ ਕਹਿੰਦਾ ਰਹਿ ਪੋ ਤੁਸੀਂ ਅੱਜ। ਓਕੇ।
ਤੁਸੀਂ ਆਏ ਹੋ, ਰਾਤ ਰਹਿ ਕੇ ਆਏ।
ਚੰਗਾ।
ਢੱਕਲਾ, ਹਵਾ ਲੱਗੂ।
ਅੱਜ ਨਹੀਂ ਹਵਾ ਲੱਗਦੀ, ਦੂਜਾ ਪਾਇਆ ਵਿਆ ਬਿੱਲ ਬੱਟ ਦਾ। ਚਲੋ ਜੀ, ਓ ਜੀ, ਆ ਜਾਓ। ਚਾਹ ਬਣਾਈ ਨਹੀਂ ਸੋਹਣੇ ਨੂੰ?
ਚਾਹ ਕੀ ਕਰਨੀ ਆ?
ਹੈਲੋ ਹੈਲੋ, ਚਾਹ ਨਹੀਂ ਬਣਾਈ। ਚੱਲ ਭੈਣ ਦਾ ਗਈ ਹੁਣ, ਚਲੋ।
ਭੈਣ ਬਾਈ ਕਰਦੀ ਜਾਂਦੀ ਆ।
ਚਲੋ ਭੈਣੇ ਵੀ ਗਈ ਇਧਰੋਂ, ਮੰਮੀ ਵੀ ਹੁਣ ਗੇੜਾ ਦੇਣ ਜਾਊ।
ਹਾਏ, ਆਪਣੇ ਕੱਪੜੇ ਵੀਰੇ।
ਕੱਪੜੇ ਤਾਂ ਮੈਨੂੰ ਲੱਗਦਾ ਅੱਜ ਹੋਣੇ ਨਹੀਂ ਸਾਰੇ।
ਜਾਣਗੇ ਰਾਤ ਤੱਕ ਕਿ ਨਹੀਂ?
ਹੁਣ ਨਮੇੜ ਕੇ ਜਾਊ।
ਹਾਂ, ਕੱਲ ਨੂੰ ਅਸੀਂ ਹੋਣਾ ਨਹੀਂ।
ਨਹੀਂ ਆ, ਮੰਮੀ ਹੁਣੀ ਤਾਂ ਹੋਣਗੇ ਘਰੇ, ਪਰ ਮੰਮੀ ਨੇ ਵੀ ਨਹੀਂ ਹੋਣਾ।
ਡੈਡੀ ਹੋਊ ਸ਼ਾਇਦ, ਡੈਡੀ।
ਡੈਡੀ ਤਾਂ ਘਰੇ ਹੀ ਆ, ਹਾਂ।
ਫਿਰ ਆ ਜਾਓ ਤੁਸੀਂ ਕੱਲ ਨੂੰ।
ਚੰਗਾ, ਕੋਈ ਨਹੀਂ।